ਨੂੰ ਸੁਰ ਚ ਕਰਨਾ ਪੈਣਾ। ਕਾਮ ਸੁਰ ਚ ਕਰਾਂਗੇ ਕਿਸ ਤਰ੍ਹਾਂ? ਜਦੋਂ ਕਾਮ ਸੁਰ ਵਿੱਚ ਹੁੰਦਾ, ਸ਼ਰਮ ਹਿਆ ਦਾ ਚੋਲਾ ਪਹਿਨਦਾ, ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਸਿਮਰਨ ਐਵੇਂ ਨਹੀਂ ਅਸਰ ਕਰਦਾ, ਕਾਮ ਵੱਲੋਂ ਬਚਣਾ ਪਊਗਾ। ਇੱਕ ਨਾਰੀ ਆਪਣੀ ਇਸਤਰੀ ਹੈ, ਬਾਕੀ ਧੀ ਭੈਣ ਮਾਂ ਵਾ, ਇਸਤਰੀ ਵਾਸਤੇ ਵੀ ਇਹੋ ਹੀ। ਜਦੋਂ ਕਾਮ ਦੀ ਸੁਰ ਸਤਾਰ ਸੁਰ ਚ ਹੋਈ, ਇਹ ਸ਼ਰਮ ਹਿਆ ਦਾ ਚੋਲਾ ਪਹਿਨਦੀ।
ਠੀਕ।
ਜਦੋਂ ਕ੍ਰੋਧ ਸੁਰ ਵਿੱਚ ਹੁੰਦਾ, ਬੀਰ ਰਸ ਬਣਦਾ। ਜਣੇ ਖਾਨੇ ਸਾਈਕਲ ਵੱਜ ਗਿਆ ਤੇ ਗਾਲੋ ਗਾਲੀ ਹੋਵੇ, ਨਿੱਕੀ ਜਿਹੀ ਗੱਲ ਤੇ ਜੁੰਡੇ ਜੁੰਡੀ ਹੋਵੇ, ਇਹ ਗੱਲ ਨਹੀਂ ਨਾ। ਉਹ ਫਿਰ ਧਰਮ ਵਾਸਤੇ, ਕੌਮ ਵਾਸਤੇ ਆਪਣਾ ਬੀਰ ਰਸ ਬਾਹਰ ਕੱਢੂਗਾ। ਇਹ ਬੀਰ ਰਸ ਬਣ ਜਾਂਦਾ ਕ੍ਰੋਧ। ਅੱਗੇ ਅੱਗੇ ਲੋਭ, ਲੋਭ ਸੰਤੋਖ ਦਾ ਰੂਪ ਧਾਰਦਾ ਜਦੋਂ ਸੁਰ ਚ ਹੁੰਦਾ।
ਹੂੰ ਹੂੰ।
ਮੋਹ ਜਿਹੜਾ ਪ੍ਰੇਮ ਦਾ ਰੂਪ ਧਾਰਨ ਕਰ ਲੈਂਦਾ। ਅਹੰਕਾਰ ਸਵੈਮਾਨ ਬਣਦਾ। ਸਵੈਮਾਨ ਕੀ? ਬਾਹਰ ਗੱਡੀ ਖਲੋਤੀ ਹੈ, ਆਪਾਂ ਕਿਤੇ ਜਾਣਾ, ਜੇ ਤੁਹਾਨੂੰ ਮਾਣ ਹੀ ਨਹੀਂ ਮੈਂ ਗੱਡੀ ਚਲਾ ਲੂੰ, ਕਿਸ ਤਰ੍ਹਾਂ ਚਲਾ ਲੂਗੇ?
ਹੂੰ।
ਮੈਂ ਕਥਾ ਕਰਦਾ, ਮੈਨੂੰ ਮਾਣ ਹੀ ਨਹੀਂ ਮੈਂ ਸਟੇਜ ਤੇ ਬੋਲ ਸਕਦਾ, ਕਿਸ ਤਰ੍ਹਾਂ ਕਥਾ ਕਰੂੰਗਾ? ਪਹਿਲਾਂ ਸਵੈਮਾਨ ਹੋਣਾ ਚਾਹੀਦਾ।